ਆਹ ਹੁੰਦਾ ਮੈਂ ਡਾਂਸ ਜਾਣਾ, ਪੜ੍ਹਾਈ ਵੀ ਕਰਨੀ ਹੈ, ਪਰ ਡਾਂਸ ਵੀ ਓਨਾ ਹੀ ਕਰਨਾ ਅਤੇ ਪੜ੍ਹਾਈ ਵੀ ਓਨਾ ਕਰਨੀ ਹੈ, ਬੈਲੈਂਸ ਕਰਨਾ।
ਵੀਰ ਜੀ, ਸੱਚ ਪੁੱਛੀਏ ਤੇ ਪਹਿਲਾਂ ਮੈਂ ਇਸ ਡਾਂਸਿੰਗ ਲਾਈਨ ਦੇ ਖਿਲਾਫ ਸੀਗਾ, ਬਟ ਬੱਚੇ ਦਾ ਮਿਹਨਤ ਦੇਖ ਕੇ, ਬੱਚੇ ਦਾ ਗੁਰੂ, ਬੱਚੇ ਦਾ ਟੈਲੈਂਟ ਦੇਖ ਕੇ, ਮੈਂ ਇਹਦੀ ਮਿਹਨਤ ਦੇਖ ਕੇ ਇਹਦੇ ਨਾਲ ਆਪ ਤੁਰਨ ਨੂੰ ਮਜਬੂਰ ਹੋ ਗਿਆ। ਤੇ ਅੱਜ ਦੀ ਡੇਟ 'ਚ ਮੇਰੀ ਫੁੱਲ ਸਪੋਰਟ ਰਹਿੰਦੀ ਹੈ ਤੇ ਬੱਚਾ ਜਿੱਥੇ ਵੀ ਜਾਂਦਾ, ਜਿੰਨਾ ਵੀ ਟਾਈਮ ਸਪੈਂਡ ਇਹਦੇ ਵਾਸਤੇ ਕਰਨਾ ਪੈਂਦਾ, ਉਹ ਮੈਂ ਇਹਦੇ ਲਈ ਟਾਈਮ ਦਿੰਦਾ ਵਾਂ।
ਇਹ ਬਚਪਨ ਤੋਂ ਹੀ, ਜਿਵੇਂ ਕਿ 2-3 ਸਾਲ ਦਾ ਸੀ, ਇਹਦੇ ਐਕਸਪ੍ਰੈਸ਼ਨ, ਮੂਵਮੈਂਟਸ ਦੇਖ ਕੇ ਨਾ ਵੀ ਮਤਲਬ ਪਤਾ ਲੱਗਦਾ ਸੀ ਵੀ ਇਹ ਅੱਗੋਂ ਡਾਂਸਰ ਹੀ ਬਣੇਗਾ। ਇਹਦੇ ਮੂਵਮੈਂਟ ਅੱਛੇ ਸੀ, ਯਾਨੀ ਕਿ ਡਾਂਸ ਅੱਛਾ ਕਰਦਾ ਸੀ ਵੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਇਹਦੇ 8 ਸਾਲ ਦਾ।
ਕੁਛ ਮਤਲਬ ਡਾਂਸ ਕਰਵਾਉਂਦਾ ਵਾਂ ਅਤੇ ਕਈ ਵਾਰ ਤਾਂ ਰੋਂਦਾ ਵੀ ਬਹੁਤ ਆ ਕਿ ਹਾਂ ਮੇਰੇ ਸਰ ਆਹ ਪੇਨ ਹੋ ਰਹੀ ਆ, ਬਟ ਫਿਰ ਵੀ ਹਿੰਮਤ ਕਰਕੇ ਕਰਦਾ ਵਾ। ਤਾਂ ਕਰਕੇ ਮਤਲਬ ਮੇਰਾ ਵੀ ਖੁਦ ਦਾ ਦਿਲ ਕਰਦਾ ਕਿ ਮੈਂ ਇਹਨੂੰ ਹੋਰ ਪੁਸ਼ ਕਰਾਂ। ਇਹ ਵੀ ਆਪਣੇ ਨੂੰ ਬਹੁਤ ਪੁਸ਼ ਕਰਦਾ ਵਾ, ਤਾਂ ਕਰਕੇ ਅਗਲਾ ਪਹੁੰਚਿਆ ਇੱਥੇ ਤੱਕ।
ਮੈਂ ਰੋਜ਼ ਦਾ 2 ਘੰਟੇ ਪ੍ਰੈਕਟਿਸ ਕਰ ਲੈਂਦਾ।
ਸਵੇਰੇ ਕਿੰਨੇ ਵਜੇ ਉੱਠਦੇ ਹੋ?
ਮੈਂ 6 ਵਜੇ ਉੱਠ ਜਾਂਦਾ।
ਤੇ ਪੜ੍ਹਾਈ ਫਿਰ ਕਿਹੜੀ ਕਲਾਸ ਤੁਸੀਂ ਕਰ ਰਹੇ ਹੋ?
ਥਰਡ।
ਤੇ ਪੜ੍ਹਾਈ 'ਚ ਮਨ ਲੱਗ ਜਾਂਦਾ ਕਿ ਇਹ ਹੁੰਦਾ ਵੀ ਡਾਂਸ ਵੱਲ ਜਾਣਾ, ਮੈਂ ਡਾਂਸ ਹੀ ਕਰਨਾ?
ਆਹ ਹੁੰਦਾ ਮੈਂ ਡਾਂਸ ਜਾਣਾ, ਪੜ੍ਹਾਈ ਵੀ ਕਰਨੀ ਹੈ, ਪਰ ਡਾਂਸ ਵੀ ਓਨਾ ਹੀ ਕਰਨਾ ਅਤੇ ਪੜ੍ਹਾਈ ਵੀ ਓਨਾ ਕਰਨੀ ਹੈ, ਬੈਲੈਂਸ ਕਰਨਾ।
ਅੱਛਾ, ਦੋਨੇ ਚੀਜ਼ਾਂ ਬੈਲੈਂਸ, ਬੜੀ ਚੰਗੀ ਸੋਚ ਹੈ। ਪੜ੍ਹਾਈ ਵੀ ਬੈਲੈਂਸ ਕਰਨੀ ਹੈ ਤੇ ਡਾਂਸ ਜਿਹੜਾ ਕਰਦੇ ਹੋ, ਡਾਂਸ ਵਾਲੀ ਕਲਾਸਿਸ ਵੀ ਮਤਲਬ ਬੈਲੈਂਸ ਕਰਨੀ ਹੈ, ਦੋਨੇ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲਣਾ।
ਹਾਂਜੀ।
ਤੇ ਅੱਜ ਤੱਕ ਕਿੰਨੀਆਂ ਟਰੋਫੀਆਂ ਜਿੱਤ ਲਈਆਂ?
ਬਹੁਤ ਸਾਰੀ। ਮੈਂ ਵੱਡੇ ਹੋ ਕੇ ਪਾਪਾ ਮੰਮਾ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਅਤੇ ਸਭ ਤੋਂ ਵੱਡੀ ਟਰੋਫੀ ਲੈਣਾ ਚਾਹੁੰਦਾ।
ਸੋ ਇਹ ਹੈ ਜੀ ਛੋਟਾ ਮਿੰਨੀ ਸਰਦਾਰ ਸਾਹਿਬ, ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਿਨ੍ਹਾਂ ਨੇ ਧੁੰਮਾਂ ਪਾਈਆਂ ਹੋਈਆਂ, ਸੋਸ਼ਲ ਮੀਡੀਆ ਦੇ ਉੱਪਰ ਪੂਰੇ ਛਾਏ ਹੋਏ ਨੇ, ਜਿਨ੍ਹਾਂ ਡਾਂਸ ਵਾਇਰਲ ਹੋ ਰਿਹਾ ਤੇ ਲੋਕ ਲਗਾਤਾਰ ਉਸ ਨੂੰ ਪਸੰਦ ਕਰ ਰਹੇ ਆ। ਤੇ ਮਿੰਨੀ ਸਰਦਾਰ ਸਾਹਿਬ ਦੇ ਅੱਜ ਅਸੀਂ ਘਰ ਪਹੁੰਚੇ ਸੀ। ਬੱਚੇ ਦੀਆਂ ਗੱਲਾਂ ਤੁਸੀਂ ਸੁਣ ਹੀ ਲਈਆਂ, ਕਹਿੰਦੇ ਸਭ ਤੋਂ ਵੱਡੀ ਟਰਾਫੀ ਜਿਹੜੀ ਆ ਮੈਂ ਲੈ ਕੇ ਆਉਣੀ ਆ ਤੇ ਮੰਮੀ ਪਾਪਾ ਦਾ ਨਾਮ ਜਿਹੜਾ ਹੈ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰਨਾ ਹੈ। ਸੋ ਸਲਾਮ ਉਹਨਾਂ ਮਾਤਾ ਪਿਤਾ ਨੂੰ, ਸਲਾਮ ਇਹੋ ਜਿਹੇ ਬੱਚਿਆਂ ਨੂੰ ਜਿਨ੍ਹਾਂ ਦੀ ਸੋਚ ਇੰਨੀ ਵਧੀਆ, ਤੇ ਉਹਨਾਂ ਮਾਤਾ ਪਿਤਾ ਨੂੰ ਵੀ ਸਲਾਮ ਆ ਜਿਨ੍ਹਾਂ ਨੇ ਬੱਚਿਆਂ ਦੇ ਅੰਦਰ ਇੰਨੀ ਕਾਬਲੀਅਤ ਭਰੀ ਹੈ। ਤੇ ਮਿੰਨੀ ਸਰਦਾਰ ਸਾਹਿਬ ਸੀਗੇ ਇਹ, ਉਹਨਾਂ ਦੇ ਮੰਮੀ ਡੈਡੀ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਪੇਰੈਂਟਸ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਛੋਟੇ ਸਰਦਾਰ ਸਾਹਿਬ ਦੇ ਡੈਡੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕरें। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਤੁਹਾਡਾ ਬੱਚਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਡਾਂਸ ਕਰਦੇ ਹੋਏ, ਤੇ ਕੀ ਕਹੋਗੇ?
ਵੀਰ ਜੀ, ਪਹਿਲੀ ਗੱਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਬੱਚੇ ਨੂੰ ਸਪੋਰਟ ਕਰ ਰਹੇ, ਬੱਚੇ ਦੇ ਰੀਅਲ ਟੈਲੈਂਟ ਨੂੰ ਸਪੋਰਟ ਕਰ ਰਹੇ, ਤੇ ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ।
ਤੇ ਮਤਲਬ ਕਿੱਦਾਂ ਲੱਗਦਾ ਜਦੋਂ ਤੁਸੀਂ ਦੇਖਦੇ ਹੋ ਕਿ ਤੁਹਾਡਾ ਬੱਚਾ ਮੰਨ ਲਓ ਇਹ ਡਾਂਸ ਕਰਦਾ, ਕੰਪੀਟੀਸ਼ਨ ਤੁਸੀਂ ਲੈ ਕੇ ਜਾਂਦੇ ਹੋ, ਜਦੋਂ ਇਹ ਡਾਂਸ ਕਰਦਾ ਇਹਨੂੰ ਦੇਖ ਕੇ ਕਿਵੇਂ ਦਾ ਮਹਿਸੂਸ ਹੁੰਦਾ?
ਵੀਰ ਜੀ, ਸੱਚ ਪੁੱਛੀਏ ਤੇ ਪਹਿਲਾਂ ਮੈਂ ਇਸ ਡਾਂਸਿੰਗ ਲਾਈਨ ਦੇ ਖਿਲਾਫ ਸੀਗਾ, ਬਟ ਬੱਚੇ ਦਾ ਮਿਹਨਤ ਦੇਖ ਕੇ, ਬੱਚੇ ਦਾ ਗੁਰੂ, ਬੱਚੇ ਦਾ ਟੈਲੈਂਟ ਦੇਖ ਕੇ, ਮੈਂ ਇਹਦੀ ਮਿਹਨਤ ਦੇਖ ਕੇ ਇਹਦੇ ਨਾਲ ਆਪ ਤੁਰਨ ਨੂੰ ਮਜਬੂਰ ਹੋ ਗਿਆ। ਤੇ ਅੱਜ ਦੀ ਡੇਟ 'ਚ ਮੇਰੀ ਫੁੱਲ ਸਪੋਰਟ ਰਹਿੰਦੀ ਹੈ ਤੇ ਬੱਚਾ ਜਿੱਥੇ ਵੀ ਜਾਂਦਾ, ਜਿੰਨਾ ਵੀ ਟਾਈਮ ਸਪੈਂਡ ਇਹਦੇ ਵਾਸਤੇ ਕਰਨਾ ਪੈਂਦਾ, ਉਹ ਮੈਂ ਇਹਦੇ ਲਈ ਟਾਈਮ ਦਿੰਦਾ ਵਾਂ। ਤੇ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਵੱਡੇ ਵੱਡੇ ਟਰੋਫੀ, ਵੱਡੇ ਵੱਡੇ ਕੰਪੀਟੀਸ਼ਨ ਜਿੱਤ ਕੇ ਆਉਂਦਾ ਹੈ ਤੇ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ। ਇਹਦੇ ਟੀਚਰਸ ਅਤੇ ਮਹੱਲੇ ਵਾਲੇ ਸਾਰੇ ਸਾਰੇ ਜਿੰਨੇ ਵੀ ਹੈਗੇ ਸਾਰੇ ਖੁਸ਼ ਹੁੰਦੇ, ਸਾਰੇ ਪਰਿਵਾਰ ਖੁਸ਼ ਹੁੰਦਾ ਜੀ।
ਸੋ ਇਹਨਾਂ ਦੇ ਮਦਰ ਵੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਤੁਹਾਡੇ ਬੱਚੇ ਦੀ ਅੱਜ ਪੂਰੀ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ, ਡਾਂਸ ਬੜਾ ਲੋਕ ਜਿਹੜਾ ਪਸੰਦ ਕਰ ਰਹੇ ਆ। ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਸਾਡਾ ਜਿਹੜਾ ਬੱਚਾ ਇਹਦਾ ਮਨ ਜਿਹੜਾ ਡਾਂਸ ਵੱਲ ਹੈ?
ਜੀ, ਇਹ ਬਚਪਨ ਤੋਂ ਹੀ ਜਿਵੇਂ ਕਿ 2-3 ਸਾਲ ਦਾ ਸੀ, ਇਹਦੇ ਐਕਸਪ੍ਰੈਸ਼ਨ ਮੂਵਮੈਂਟਸ ਦੇਖ ਕੇ ਨਾ ਵੀ ਮਤਲਬ ਪਤਾ ਲੱਗਦਾ ਸੀ ਵੀ ਇਹ ਅੱਗੋਂ ਡਾਂਸਰ ਹੀ ਬਣੇਗਾ। ਇਹਦੇ ਮੂਵਮੈਂਟ ਅੱਛੇ ਸੀ, ਯਾਨੀ ਕਿ ਡਾਂਸ ਅੱਛਾ ਕਰਦਾ ਸੀ ਵੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਇਹਦੇ 8 ਸਾਲ ਦਾ ਜੀ।
8 ਸਾਲ ਦੀ ਉਮਰ ਦੇ ਵਿੱਚ ਹੁਣ ਜਦੋਂ ਇਹਦੀ ਵੀਡੀਓ ਵਾਇਰਲ ਹੁੰਦੀ ਹੈ, ਕਮੈਂਟ ਤੁਸੀਂ ਚੈੱਕ ਕਰਦੇ ਹੁੰਦੇ ਹੋ, ਜੋ ਲੋਕ ਇੰਨਾ ਪਿਆਰ ਕਰਦੇ ਆ, ਫਿਰ ਕਿਵੇਂ ਦਾ ਮਹਿਸੂਸ ਹੁੰਦਾ?
ਬਹੁਤ ਪ੍ਰਾਊਡ ਜੀ, ਬਹੁਤ ਅੱਛਾ ਲੱਗਦਾ ਵੀ ਕੋਈ ਬੱਚਾ ਸਾਡਾ ਵੀ ਬਹੁਤ ਇੰਨਾ ਅੱਗੇ ਜਾ ਰਿਹਾ, ਬਹੁਤ ਅੱਛਾ ਲੱਗਦਾ।
ਤੇ ਸਾਥ ਦੀ ਗੱਲ ਕਰਕੇ ਬੱਚੇ ਦੀ ਤਿਆਰੀ ਮੰਨ ਲਓ ਕਿੱਦਾਂ ਕਰਵਾਈ ਜਾਂਦੀ ਹੈ, ਜਦੋਂ ਬੱਚਾ ਕੰਪੀਟੀਸ਼ਨ ਤੇ ਜਾਂਦਾ ਹੈ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਹੱਥ ਦੇ ਵਿੱਚ ਟਰੋਫੀ ਫੜ ਕੇ ਲੈ ਕੇ ਆਉਂਦਾ? ਮੈਂ ਟਰੋਫੀਆਂ ਸਾਰੀਆਂ ਦੇਖੀਆਂ ਨੇ ਕਿ ਫਸਟ ਵਿਨਿੰਗ ਹੀ ਨੇ ਸਾਰੀਆਂ। ਮੰਨ ਲਓ ਪਹਿਲੇ ਜਦੋਂ ਪੋਜੀਸ਼ਨ ਤੇ ਬੱਚਾ ਆਉਂਦਾ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਜੀ, ਬਹੁਤ ਪ੍ਰਾਊਡ ਮਹਿਸੂਸ ਹੁੰਦਾ ਕਿ ਬੱਚਾ ਆਪਣੇ ਪੇਰੈਂਟਸ ਦੇ ਨਾਲ ਵੱਧ ਕੇ ਅੱਗੇ ਵੀ ਵੱਧ ਰਿਹਾ ਆਪਣੇ ਪੇਰੈਂਟਸ ਤੋਂ। ਹੋਰ ਇਸ ਤੋਂ ਵੱਧ ਕੇ ਹੋਰ ਕੀ ਖੁਸ਼ੀ ਹੋ ਸਕਦੀ ਹੈ ਕਿ ਆਪਣਾ ਬੱਚਾ ਆਪਣੇ ਤੋਂ ਅੱਗੇ ਜਾਵੇ।
ਜਦੋਂ ਬੱਚਾ ਕੰਪੀਟੀਸ਼ਨ ਦੇ ਲਈ ਜਾਂਦਾ ਤਾਂ ਉਹਨੂੰ ਕਿਸ ਤਰ੍ਹਾਂ ਤੁਸੀਂ ਤਿਆਰ ਕਰਦੇ ਹੋ ਫਿਰ?
ਤੇ ਜੀ ਬਸ।
ਸੋ ਇਹ ਛੋਟੇ ਡਾਂਸ ਮਾਸਟਰ ਦੇ ਅੱਗੇ ਹੋਰ ਵੀ ਮਾਸਟਰ ਨੇ, ਉਸਤਾਦ ਇਹਨਾਂ ਦੇ, ਗੱਲਬਾਤ ਉਹਨਾਂ ਨਾਲ ਕਰਾਂ। ਕੀ ਹਾਲ ਚਾਲ ਨੇ?
ਵਧੀਆ ਸਰ, ਤੁਸੀਂ ਦੱਸੋ ਠੀਕ ਹੋ?
ਸੋ ਅੱਜ ਬੜੇ ਚਰਚੇ ਹੋ ਰਹੇ ਆ ਬੱਚੇ ਦੇ, ਧੁੰਮਾਂ ਪਾਈਆਂ ਹੋਈਆਂ, ਛਾਏ ਹੋਏ ਨੇ ਪੂਰੇ। ਉਸਤਾਦ ਹੋ ਤੁਸੀਂ, ਕਿਵੇਂ ਦਾ ਮਹਿਸੂਸ ਕਰਦੇ ਹੋ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਮੈਨੂੰ ਦੇਖ ਕੇ ਕਿ ਮੇਰਾ ਸਟੂਡੈਂਟ ਇੰਨਾ ਅੱਗੇ ਜਾ ਰਿਹਾ। ਬਾਕੀ ਬਾਬਾ ਜੀ ਦੀ ਮਿਹਰ ਆ, ਮਿਹਨਤ ਬਹੁਤ ਕਰਦਾ ਮੁੰਡਾ ਇਹ ਵੀ। ਅਸੀਂ ਵੀ ਕਰਦੇ ਪਏ ਮਿਹਨਤ, ਉਹਦੇ ਪੇਰੈਂਟਸ ਕਰਦੇ ਪਏ ਮਿਹਨਤ, ਸਾਰੇ ਕਰਦੇ ਪਏ ਆ ਅਤੇ ਵਧੀਆ ਗਰੋ ਕਰ ਰਿਹਾ। ਰੱਬ ਤਰੱਕੀ ਦੇਵੇ ਉਹਨੂੰ।
ਜਦੋਂ ਤੁਸੀਂ ਇਹਨੂੰ ਮਿਹਨਤ ਕਰਵਾਉਂਦੇ ਹੋ, ਤੁਸੀਂ ਇਹਦੀ ਤਿਆਰੀ ਕਰਵਾਉਂਦੇ ਹੋ, ਕਿੰਨਾ ਕੁ ਤੁਹਾਨੂੰ ਮੁਸ਼ਕਲ ਹੁੰਦਾ ਇਹਦੇ ਲਈ? ਕਿਉਂਕਿ ਸਟੈਪ ਜਿਹੜੇ ਹਿਸਾਬ ਨਾਲ ਇਹਦੇ ਫੇਸ ਐਕਸਪ੍ਰੈਸ਼ਨ ਹੈਗੇ ਆ, ਮੰਨ ਲਓ ਜਿੱਦਾਂ ਇਹ ਫੇਸ ਰਿਐਕਟ ਕਰਦਾ, ਮੰਨ ਲਓ ਕਿੰਨਾ ਕੁ ਡਿਫੀਕਲਟ ਹੁੰਦੀਆਂ ਚੀਜ਼ਾਂ?
ਡਿਫੀਕਲਟ ਤਾਂ ਬਹੁਤ ਹੁੰਦੀ ਆ। ਹੁਣ ਮੈਂ ਇਹਨੂੰ ਬਹੁਤ ਕੁਛ ਮਤਲਬ ਡਾਂਸ 'ਚ ਕਰਵਾਉਂਦਾ ਵਾਂ ਅਤੇ ਕਈ ਵਾਰ ਤਾਂ ਰੋਂਦਾ ਵੀ ਬਹੁਤ ਆ ਕਿ ਹਾਂ ਮੇਰੇ ਸਰ ਆਹ ਪੇਨ ਹੋ ਰਹੀ ਆ, ਬਟ ਫਿਰ ਵੀ ਹਿੰਮਤ ਕਰਕੇ ਕਰਦਾ ਵਾ। ਤਾਂ ਕਰਕੇ ਮਤਲਬ ਮੇਰਾ ਵੀ ਖੁਦ ਦਾ ਦਿਲ ਕਰਦਾ ਕਿ ਮੈਂ ਇਹਨੂੰ ਹੋਰ ਪੁਸ਼ ਕਰਾਂ। ਇਹ ਵੀ ਆਪਣੇ ਨੂੰ ਬਹੁਤ ਪੁਸ਼ ਕਰਦਾ ਵਾ, ਤਾਂ ਕਰਕੇ ਅਗਲਾ ਪਹੁੰਚਿਆ ਇੱਥੇ ਤੱਕ।
ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਸਟੂਡੈਂਟ ਹੋਣਗੇ, ਇਹਦੇ 'ਚ ਖਾਸ ਗੱਲਬਾਤ ਕੀ ਹੈ?
ਡਿਫਰੈਂਟ ਹੈ ਜੀ, ਸਭ ਤੋਂ ਡਿਫਰੈਂਟ ਆ ਮੇਰੇ ਲਈ ਤਾਂ। ਬਹੁਤ ਵਧੀਆ ਕਰਦਾ ਵਾ।
ਅੱਛਾ, ਉਮੀਦ ਕੀ ਹੈ ਤੁਹਾਨੂੰ? ਕਿਉਂਕਿ ਤੁਸੀਂ ਉਸਤਾਦ ਹੋ, ਗੁਰੂ ਹੋ, ਤੇ ਮਾਤਾ ਪਿਤਾ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤਾਂ ਗੁਰੂ ਦਾ ਦਰਜਾ ਹੁੰਦਾ ਹੈ। ਗੁਰੂ ਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਕੁ ਉਮੀਦਾਂ ਨੇ ਇਸ ਬੱਚੇ ਤੋਂ?
ਬਹੁਤ ਉਮੀਦਾਂ ਨੇ ਮੈਨੂੰ। ਹੁਣ ਮੇਰੀ ਵੀ ਇਹੀ ਕੋਸ਼ਿਸ਼ ਆ ਕਿ ਮੈਂ ਇਹਨੂੰ ਅੱਗੇ ਤੋਂ ਅੱਗੇ ਲੈ ਕੇ ਜਾਵਾਂ ਅਤੇ ਕਾਫੀ ਰਿਐਲਿਟੀ ਸ਼ੋਅ ਕਰਨ ਦੀ ਵੀ ਮੇਰੀ ਮਤਲਬ ਪਲੈਨਿੰਗ ਹੋ ਰਹੀ ਕਿ ਇਹਨੂੰ ਅੱਗੇ ਲੈ ਕੇ ਜਾਣਾ। ਹਾਂਜੀ,
ਜੇ ਮੰਨ ਲਓ ਬੱਚਾ ਅੱਜ ਅੱਗੇ ਜਾਂਦਾ ਤਾਂ ਕਿਤੇ ਨਾ ਕਿਤੇ ਤੁਹਾਡੇ, ਕਿਉਂਕਿ ਗੁਰੂ ਬਿਨਾਂ ਗਿਆਨ ਨਹੀਂ ਹੁੰਦਾ, ਤਾਂ ਤੁਹਾਡੇ ਸਦਕਾ ਬੱਚਾ ਬਹੁਤ ਅੱਗੇ ਜਾ ਸਕਦਾ ਹੈ। ਹੋਰ ਤੁਸੀਂ ਕੀ ਖਾਸ ਇਹਦੇ ਲਈ ਕਰ ਰਹੇ ਹੋ? ਹੋਰ ਮੰਨ ਲਓ ਕੀ ਕੁਝ ਜਿਹੜਾ ਕਰਨਾ ਚਾਹੋਗੇ ਇਹਦੇ ਲਈ?
ਇਹਦੇ ਲਈ ਬਸ ਹੁਣ ਸਾਡੀ ਬਲੈਸਿੰਗਸ ਹੈਗੀਆਂ ਵਾ, ਬਸ ਅਸੀਂ ਮਿਹਨਤ ਕਰਾਂਗੇ ਇੱਥੇ, ਇਹ ਵੀ ਆਪਣੀ ਮਿਹਨਤ ਕਰ ਰਿਹਾ ਵਾ।